Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਸਾਰੇ ਠੀਕ ਹੋਵੋਗੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਵੀ ਆਪਣੇ ਘਰ ਠੀਕ ਹਾਂ, ਵਧੀਆ ਤੰਦਰੁਸਤ ਹਾਂ। ਤੇ ਆਪਣੀਆਂ ਭੈਣਾਂ ਦਾ ਬਹੁਤ ਪਿਆਰ ਮਿਲ ਰਿਹਾ ਔਰ ਬਹੁਤ ਅੱਛੇ ਅੱਛੇ ਮੇਰੀਆਂ ਭੈਣਾਂ ਕਮੈਂਟ ਕਰ ਰਹੀਆਂ ਨੇ ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ ਜਦੋਂ ਤੁਸੀਂ ਮੈਨੂੰ ਅੱਛੇ ਅੱਛੇ ਕਮੈਂਟ ਕਰਦੇ ਹੋ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਹੋਮ ਰੈਮਡੀ ਔਰ ਇੰਨੀ ਵਧੀਆ ਕਾਰਗਰ ਹੈ ਕਿ ਤੁਹਾਡੇ ਫੇਸ ਤੇ ਗਲੋ ਇੰਨਾ ਵਧੀਆ, ਇੱਕਦਮ ਕਾਲਾਪਨ, ਝੁਰੜੀਆਂ ਵਗੈਰਾ ਸਾਰਾ, ਜਿਨ੍ਹਾਂ ਦਾ ਪੰਜਾਹ ਪਲੱਸ ਤੋਂ ਵੀ ਜਿਨ੍ਹਾਂ ਦੇ ਝੁਰੜੀਆਂ ਪੈ ਜਾਂਦੀਆਂ ਫੇਸ ਤੇ, ਇੱਕਦਮ ਟਾਈਟ ਹੋ ਜਾਏਗਾ। ਬਹੁਤ ਵਧੀਆ ਹੈ। ਪਰ ਇਹ ਨਹੀਂ, ਕਈ ਭੈਣਾਂ ਦੇ ਕਮੈਂਟ ਆਉਂਦੇ ਕਿੰਨਾ ਚਿਰ ਲਗਾਉਣਾ ਵਾ ਜੀ। ਚਲ ਜਿਹੜਾ ਮੈਂ ਦੱਸਦੀ ਹਾਂ ਕਿ ਉਸ ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਆ ਕਰੋ, ਮੈਂ ਉਹਦੇ 'ਚ ਦੱਸਦੀ ਹਾਂ ਕਿੰਨਾ ਟਾਈਮ ਲਗਾਉਣਾ। ਤੇ ਪਰ ਜੇ ਤੁਸੀਂ ਲਗਾਉਂਦੇ ਰਹੋਗੇ ਤਾਂ ਹੀ ਫਰਕ ਪਊਗਾ। ਇਹ ਨਹੀਂ ਕਿ ਤੁਸੀਂ ਇੱਕ ਦਿਨ ਲਗਾ ਲਿਆ, ਚਾਰ ਦਿਨ ਲਗਾਏ ਨਾ, ਫਿਰ ਪੰਜਵੇਂ ਦਿਨ ਲਗਾ ਲਿਆ, ਫਿਰ ਤੁਸੀਂ ਮੈਨੂੰ ਕਮੈਂਟ ਕਰੋਗੇ ਜੀ ਮੈਨੂੰ ਤਾਂ ਕੋਈ ਫਰਕ ਨਹੀਂ ਪਿਆ। ਕਿਉਂਕਿ ਮੇਰਾ ਫਟਕਰੀ ਵਾਲਾ ਜਿਹੜਾ ਮੈਂ ਤੁਹਾਨੂੰ ਦੱਸਿਆ ਉਹਦਾ ਮੈਨੂੰ ਬਹੁਤ ਫਾਇਦਾ ਮਿਲਿਆ ਔਰ ਮੈਂ ਡੇਲੀ ਯੂਜ਼ ਕਰ ਰਹੀ ਹਾਂ, ਕਿਉਂਕਿ ਮੈਂ ਇੱਕ ਮਹੀਨਾ ਪਹਿਲਾਂ ਕੀਤੀ ਹੋਈ ਹੈ ਇਹਨਾਂ ਦੇ ਉੱਤੇ ਤੇ ਮੇਰੇ ਬਿਲਕੁਲ ਮੁੜ ਕੇ ਨਹੀਂ ਆਏ। ਕਈਆਂ ਨੇ ਕਿਹਾ ਕਿ ਦੁਬਾਰਾ ਆ ਜਾਂਦੇ, ਬਹੁਤ ਕੁਐਸਚਨ ਪੁੱਛੇ ਤੇ ਮੇਰੇ ਦੁਬਾਰਾ ਨਹੀਂ ਆਏ। ਜੋ ਮੈਂ ਆਪਣੇ ਤੇ ਕੀਤੀ ਹੈ ਯੂਜ਼ ਤੇ ਫਿਰ ਮੈਂ ਤੁਹਾਨੂੰ ਸ਼ੇਅਰ ਕੀਤੀ ਵੀਡੀਓ। ਤੇ ਅੱਜ ਮੈਂ ਜਿਹੜੀ ਤੁਹਾਡੇ ਵਾਸਤੇ ਹੋਮ ਰੈਮਡੀ ਲੈ ਕੇ ਆਈ ਹਾਂ ਫੇਸ਼ੀਅਲ ਵਾਸਤੇ, ਜਿੰਨਾ ਭੈਣਾਂ ਦੇ ਚਿਹਰੇ ਤੇ ਝੁਰੜੀਆਂ ਆ ਜਾਂਦੀਆਂ, ਛਾਈਆਂ ਪੈ ਜਾਂਦੀਆਂ, ਕਾਲਾਪਨ ਆ ਜਾਂਦਾ, ਟੈਨਿੰਗ ਹੋ ਜਾਂਦੀ ਹੈ ਧੁੱਪ ਤੋਂ ਬਾਹਰ ਆ ਕੇ, ਤੇ ਰਾਤ ਨੂੰ ਸਾਨੂੰ ਕਰ ਲੈਣੀ ਚਾਹੀਦੀ। ਉਹ ਰਾਤ ਨੂੰ ਥੋੜਾ ਵਧੀਆ ਲੱਗਦਾ। ਰਾਤ ਨੂੰ ਤੁਸੀਂ ਕਰਕੇ ਸੌਂ ਜਾਓ ਤੇ ਸਵੇਰ ਨੂੰ ਚਿਹਰਾ ਖਿਲਿਆ ਖਿਲਿਆ ਤੁਹਾਡਾ ਹੋਏਗਾ। ਤੇ ਜਿਹੜੀਆਂ ਭੈਣਾਂ ਰਾਤ ਨੂੰ ਨਹੀਂ ਕਰ ਸਕਦੀਆਂ ਤੇ ਉਸ ਤੋਂ ਬਾਅਦ ਤੁਸੀਂ ਦਿਨ 'ਚ ਕਰ ਸਕਦੀਆਂ, ਪਰ ਰਾਤ ਨੂੰ ਕਰਨ ਤੋਂ ਬਾਅਦ ਸੀਰਮ ਜੀ ਜਿਹੜਾ ਤੁਸੀਂ ਯੂਜ਼ ਕਰਦੇ ਉਹ ਜ਼ਰੂਰ ਕਰੋ। ਜੇ ਘਰ ਵਾਲਾ ਹੋਮਮੇਡ ਸੀਰਮ ਤੁਸੀਂ ਕਹੋਗੇ ਤੇ ਉਹ ਵੀ ਮੈਂ ਬਣਾਵਾਂਗੀ। ਤੇ ਵੈਸੇ ਤੇ ਪਿਸ਼ ਬਹੁਤ ਵਧੀਆ ਚੌਲਾਂ ਦਾ, ਚੌਲਾਂ ਨੂੰ ਭੇ ਲਓ ਤੇ ਉਹਨੂੰ ਗ੍ਰਾਈਂਡ ਕਰਕੇ ਤੇ ਉਹਦਾ ਵੀ ਕਰ ਲਓ, ਬਹੁਤ ਵਧੀਆ। ਜੈਲ ਲਗਾ ਲਓ, ਐਲੋਵੇਰਾ ਜੈਲ ਗਮਲਿਆਂ ਦੇ ਵਿੱਚ ਲੱਗੀ ਹੁੰਦੀ ਆ, ਉਹ ਲਗਾ ਲਓ, ਬਹੁਤ ਫਾਇਦੇਮੰਦ ਹੈ। ਤੇ ਮੈਂ ਚਲੋ ਜ਼ਿਆਦਾ ਗੱਲਾਂ ਕਰਦੇ ਹਾਂ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ ਤੇ ਕਈਆਂ ਦੇ ਕਮੈਂਟ ਆਏ ਸੀ ਕਿ ਵੀਡੀਓ ਲੰਬੀ ਨਾ ਪਾਇਆ ਕਰੋ। ਤੇ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਕਿ ਕਿੱਦਾਂ ਸਾਰਾ ਮਿਕਸ ਕਰਨਾ ਹੈ। ਚਲੋ ਜੀ ਫਰੈਂਡਸ, ਇਹ ਇੱਕ ਮੈਂ ਬਦਾਮ ਭੇਂ ਕੇ ਰੱਖਿਆ ਹੋਇਆ ਸੀ ਰਾਤ ਦਾ ਤੇ ਇਹਨੂੰ ਮੈਂ ਛਿੱਲ ਲਾਂਗੀ ਹੁਣ। ਇੱਦਾਂ ਇੱਕ ਬਦਾਮ ਲੈ ਲਿਆ ਤੇ ਬਨਾਨਾ ਲੈ ਲਿਆ, ਇਹਦੇ ਮੈਂ ਚਾਰ ਸਲਾਈਸ ਕੱਟ ਲਾਂਗੀ, ਇੰਨਾ ਹੀ ਪਾਣਾ। ਤੇ ਇਹਨੂੰ ਮੈਂ ਮਿਕਸੀ ਜਾਰ ਵਿੱਚ ਪਾ ਲਾਂਗੀ। ਤੇ ਡੇਢ ਚਮਚ ਮੈਂ ਲੈ ਲਿਆ ਬੇਸਣ। ਤੇ ਕੋਸ਼ਿਸ਼ ਕਰਿਆ ਕਰੋ ਕਿ ਚਨਿਆਂ ਦੀ ਦਾਲ ਨੂੰ ਸੁਕਾ ਕੇ ਉਹਦਾ ਹੀ ਪੀਸਿਆ ਕਰੋ। ਤੇ ਹਾਫ ਚਮਚ ਮੈਂ ਲੈ ਲਿਆ ਕੌਫੀ ਦਾ ਤੇ ਇੱਕ ਚਮਚ ਮੈਂ ਲੈ ਲਿਆ ਮਸਰਾਂ ਦੀ ਦਾਲ ਪੀਸੀ ਹੋਈ, ਉਹਦਾ ਪਾਊਡਰ, ਇਹ ਮੈਂ ਘਰ ਹੀ ਪੀਸ ਕੇ ਰੱਖਿਆ ਹੋਇਆ ਸੀ। ਤੇ ਇਹ ਮੈਂ ਲੈ ਲਿਆ ਕਣਕ ਦਾ ਆਟਾ, ਇਹਦੀ ਜਗ੍ਹਾ ਤੁਸੀਂ ਸੂੜਾ ਵੀ ਲੈ ਸਕਦੇ ਹੋ। ਤੇ ਇਹ ਬਦਾਮ ਮੈਂ ਵਿੱਚ ਪਾ ਦਿੱਤਾ। ਤੇ ਘਰ ਦਾ ਜਿਹੜਾ ਦਹੀਂ ਜਮਾਇਆ ਹੁੰਦਾ, ਖੱਟਾ ਦਹੀਂ ਹੋਣਾ ਚਾਹੀਦਾ, ਇਹ ਇੱਕ ਦਿਨ ਦਾ ਪਹਿਲਾਂ ਉਹ ਦੋ ਚਮਚ ਪਾ ਦਿੱਤੇ। ਤੇ ਕੋਕੋਨਟ ਆਇਲ ਆਇਲ ਜਿਹੜਾ ਹੁੰਦਾ, ਤੇਲ ਹੁੰਦਾ ਏ ਪਿਓਰ ਤੇਲ, ਜਾਂ ਤੁਸੀਂ ਬਦਾਮ ਦੀਆਂ ਬੂੰਦਾਂ ਦੋ ਚਾਰ ਪਾ ਲਓ ਤੇ ਜਾਂ ਨਾਰੀਅਲ ਦਾ ਤੇਲ ਇੱਦਾਂ ਪਾ ਲਓ। ਤੇ ਦੂਸਰੇ ਵਾਲਾ ਪੈਰਾਸ਼ੂਟ ਵਾਲਾ ਜਿਹੜਾ ਦੂਸਰਾ ਨਹੀਂ ਵਰਤਣਾ, ਇਹ ਵਾਲਾ ਰਾਮਦੇਵ ਦਾ ਪਿਓਰ ਲੈ ਲੈਣਾ ਤੁਸੀਂ। ਤੇ ਫਿਰ ਇਹਨਾਂ ਨੂੰ ਗ੍ਰਾਈਂਡ ਕਰਕੇ ਇੱਦਾਂ ਬਲੈਂਡ ਕਰ ਲੈਣਾ ਤੇ ਮਿਕਸ ਬਣ ਜਾਏਗਾ ਸਾਰਾ। ਤੇ ਮਿਕਸਰ ਜਿਹਾ ਬਣ ਕੇ ਬਹੁਤ ਵਧੀਆ ਰੈਡੀ ਹੋ ਜਾਏਗਾ। ਤੇ ਬਹੁਤ ਇਹ ਘਰ ਦੀਆਂ ਚੀਜ਼ਾਂ ਹੀ ਮੈਂ ਜਿਹੜੀਆਂ ਰਸੋਈ 'ਚ ਸੀਗੀਆਂ, ਕੋਈ ਮੈਨੂੰ ਮਾਰਕੀਟ ਤੋਂ ਲੈ ਕੇ ਆਉਣੀ ਨਹੀਂ ਪਈ, ਤੇ ਉਹ ਮੈਂ ਲੈ ਲਈਆਂ। ਤੇ ਹੁਣ ਇਹਨੂੰ ਮੈਂ ਇੱਕ ਬਾਉਲ 'ਚ ਕੱਢ ਲਿਆ, ਕੌਲੀ 'ਚ ਕੱਢ ਲਿਆ ਵਾ। ਤੇ ਇਸ ਤੋਂ ਮੈਂ ਬਾਅਦ ਤੁਹਾਨੂੰ ਦੱਸਾਂ ਕਿੱਦਾਂ ਅਪਲਾਈ ਕਰਨਾ। ਤੇ ਇਹਨੂੰ ਇੱਦਾਂ ਮਿਕਸ ਕਰ ਲੈਣਾ ਜਰਾ, ਕਿਉਂਕਿ ਥੋੜ੍ਹਾ ਹੋਣ ਕਰਕੇ ਤੇ ਮਿਕਸੀ ਦੇ ਵਿੱਚ ਪੀਸਿਆ ਤਾਂ ਤੁਹਾਨੂੰ ਪਤਾ ਹੀ ਕਿ ਵੱਡਾ ਜਾਰ 'ਚ ਪੀਸਿਆ ਸੀ ਤੇ ਇੱਦਾਂ ਦਾ ਹੋ ਗਿਆ। ਤੇ ਫਿਰ ਇਹਨੂੰ ਚਮਚ ਦੇ ਨਾਲ ਇੱਦਾਂ ਬਲੈਂਡ ਜਦੋਂ ਕਰਦੇ ਹਾਂ ਅਸੀਂ ਤੇ ਬਹੁਤ ਲੇਸਦਾਰ ਬਣਦਾ ਇੱਦਾਂ। ਤੇ ਮੈਂ ਥੋੜ੍ਹਾ ਜ਼ਿਆਦਾ ਬਣਾ ਕੇ ਰੱਖਿਆ ਕਿ ਮੈਂ ਫਰਿੱਜ 'ਚ ਰੱਖ ਲਾਂਗੀ। ਇਹਦੇ ਉੱਤੇ ਕੁਛ ਨਹੀਂ ਲਗਾਇਆ। ਹੋਮ ਉਹ ਜਿਹੜਾ ਮੈਂ ਬਣਾਇਆ ਸੀ ਉਹ ਬਣ ਕੇ ਹੋ ਗਿਆ ਤਿਆਰ। ਤੇ ਦਸ ਮਿੰਟ ਉਹਨੂੰ ਮੈਂ ਰੈਸਟ ਤੇ ਰੱਖਿਆ ਸੀਗਾ। ਉਸ ਤੋਂ ਬਾਅਦ ਮੈਂ ਉਹਨੂੰ ਇਹ ਵਾਲਾ ਜੋੜਾ ਬਣਿਆ ਹੋਇਆ ਦੇਖੋ। ਤੇ ਇਹ ਫੇਸ਼ੀਅਲ ਬਹੁਤ ਮਹਿੰਗੇ ਫੇਸ਼ੀਅਲ ਜਿਹੜੇ ਮਿਲਦੇ ਮਾਰਕੀਟ, ਉਹਦੇ ਉਹਦੇ ਤੋਂ ਵਧੀਆ ਇਹ ਘਰ ਹੋਮ ਰੈਮਡੀ ਹੈ। ਤੁਸੀਂ ਘਰ ਫੇਸ਼ੀਅਲ ਬਣਾਓ, ਬਹੁਤ ਵਧੀਆ, ਇੰਨਾ ਵਧੀਆ, ਇੰਨਾ ਕਾਰਗਰ, ਮਤਲਬ ਇੱਕਦਮ ਉਸੇ ਵੇਲੇ ਚਿਹਰਾ ਜਿਹੜਾ ਬਹੁਤ ਸਾਫ਼ ਹੋ ਜਾਏਗਾ। ਕਿਉਂਕਿ ਮੈਂ ਜਿਹੜਾ ਕੱਲ੍ਹ ਮਲੱਠੀ ਵਾਲਾ ਔਰ ਪਾਇਆ ਸੀਗਾ, ਤੁਹਾਨੂੰ ਦੱਸਿਆ ਸੀ ਬੇਲ ਪਾਊਡਰ ਵੱਲੋਂ, ਤੇ ਉਹ ਮੈਂ ਬਣਾ ਕੇ ਥੋੜ੍ਹਾ ਜ਼ਿਆਦਾ ਰੱਖਿਆ ਸੀ, ਕਿਉਂਕਿ ਮੈਂ ਤੀਸਰੇ ਦਿਨ ਫਿਰ ਮੈਂ ਆਪਣਾ ਕੀਤਾ ਸੀ ਚਿਹਰਾ ਮੇਰਾ ਦੇਖਿਆ ਕਿ ਪਹਿਲੇ ਨਾ ਬਹੁਤ ਜ਼ਿਆਦਾ ਡਾਰਕ ਕਲਰ ਹੋਇਆ ਪਿਆ ਸੀਗਾ ਮੇਰਾ, ਤੇ ਅੱਗੇ ਨਾ ਫਾਇਦਾ ਮੈਨੂੰ ਬਹੁਤ ਜ਼ਿਆਦਾ, ਕਿਉਂਕਿ ਮੈਂ ਵੀ ਹੁਣ ਤੁਹਾਡੇ ਦੇ ਨਾਲ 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 ਵੀਡੀਓ ਕਰਨ ਦੇ ਨਾਲ ਸ਼ੂਟ ਤੇ ਤੁਹਾਨੂੰ ਵੀ ਦਿਖਾ ਰਹੀ ਹਾਂ, ਤਾਂ ਆਪਣੇ ਵੀ ਮੈਂ ਕਰ ਕਰ ਰਹੀ ਹਾਂ। ਤੇ ਮੈਂ ਹੱਥਾਂ ਦੇ ਉੱਤੇ ਵੀ ਕਲੀਨਜਿੰਗ ਇੱਦਾਂ ਹੀ ਐਲੋਵੇਰਾ ਵਗੈਰਾ ਲਗਾ ਰਹੀ ਹਾਂ, ਤੇ ਮੇਰਾ ਰੰਗ ਕਾਫੀ ਹੱਥਾਂ ਦਾ ਵੀ ਫੇਅਰ ਹੋਇਆ। ਤੇ ਮੇਰੀ ਸਕਿਨ ਜਿਹੜੀ ਬਹੁਤ ਬਲੈਕ ਹੋ ਚੁੱਕੀ ਸੀਗੀ, ਬਹੁਤ ਡੈੱਡ ਹੋਈ ਪਈ ਸੀਗੀ ਕਿ ਬਿਲਕੁਲ ਮੇਰੇ ਕੋਲ ਟਾਈਮ ਨਹੀਂ ਸੀਗਾ ਆਪਣੇ ਲਈ। ਤੇ ਹੁਣ ਮੈਂ ਇਹ ਯੂਜ਼ ਕਰ ਰਹੀ ਹਾਂ ਤੇ ਮੇਰਾ ਠੀਕ ਹੈ, ਤੁਹਾਡੇ ਸਾਹਮਣੇ ਰਿਜ਼ਲਟ ਹੈ। ਤੇ ਚਲੋ ਹੁਣ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਤੇ ਇਹਨੂੰ ਅਪਲਾਈ ਕਰਨ ਦੇ ਨਾਲ ਪਸੀਨਾ ਬਹੁਤ ਆ ਗਿਆ, ਗਰਮੀ ਬਹੁਤ ਹੈ, ਤੇ ਮੈਂ ਟਾਵਲ ਦੇ ਨਾਲ ਆਪਣਾ ਫੇਸ ਸਾਫ਼ ਕਰ ਲਿਆ। ਤੇ ਤੁਸੀਂ ਥੋੜ੍ਹਾ ਜਿਹਾ ਗੁਲਾਬ ਜਲ ਲੈ ਲਓ, ਟੋਨਰ ਦਾ ਕੰਮ ਕਰਦਾ ਹੈ। ਇਹਨੂੰ ਇੱਦਾਂ ਇੱਦਾਂ ਕਰਕੇ ਸਾਰੇ ਫੇਸ ਤੇ ਇੱਦਾਂ ਲਗਾ ਲਓ।
ਇਦਾਂ ਲਗਾ ਲਓ ਤੇ ਇੱਕ ਟਾਵਲ ਨੂੰ ਤੁਸੀਂ ਇਦਾਂ ਰੱਖ ਲਓ, ਕੱਪ ਤੁਹਾਡੇ ਕੱਪੜੇ ਨਾ ਖਰਾਬ ਹੋਣ। ਤੇ ਮੈਂ ਰੱਖ ਦਿੰਦੀ ਕਿਉਂਕਿ ਮੈਂ ਅਪਲਾਈ ਕਰਨਾ ਤੇ ਫਿਰ ਕੱਪੜੇ ਨਾ ਖਰਾਬ। ਤੇ ਹੁਣ ਇਹਨੂੰ ਮੈਂ ਹੱਥ ਨਾਲ ਹੀ ਲਗਾਵਾਂਗੀ, ਇਦਾਂ ਹੀ ਹੱਥ ਨਾਲ ਲਗਾ ਲਓ। ਮੇਰੇ ਮਿਰਰ ਸਾਹਮਣੇ ਇੱਕਦਮ, ਤੇ ਮੈਂ ਤਾਂ ਕਰਕੇ ਲਗਾ ਰਹੀ ਹਾਂ। ਬਹੁਤ ਵਧੀਆ ਹੈ। ਥੋੜਾ ਚਿਪਚਿਪਾ ਜਿਹਾ ਲੱਗੇਗਾ ਕਿਉਂਕਿ ਬੈਂਕ ਉਹ ਪਾਇਆ ਨਾ ਵਿੱਚ, ਬਨਾਨਾ ਪਾਇਆ, ਥੋੜਾ ਚਿਪਚਿਪਾ ਜ਼ਰੂਰ ਲੱਗੇਗਾ। ਤੇ ਬਹੁਤ ਵਧੀਆ। ਮੈਂ ਥੋੜੀ ਜ਼ਿਆਦਾ ਹੀ ਫੇਸ਼ੀਅਲ ਬਣਾ ਕੇ ਰੱਖ ਲਈ ਹੈ, ਫ੍ਰਿਜ 'ਚ ਰੱਖ ਲਾਂਗੀ, ਫੇਰ ਮੈਂ ਕਰ ਲਾਂਗੀ, ਕਿਉਂਕਿ ਮੇਰੇ ਬੇਟੇ ਦੇ ਬਹੁਤ ਪਿੰਪਲ ਆਏ ਹੋਏ ਫੇਸ ਦੇ ਉੱਤੇ, ਤੇ ਉਹਦੇ ਵਾਸਤੇ ਮੈਂ ਕੁਝ ਵਰਤ ਰਹੀ ਹਾਂ, ਉਹ ਠੀਕ ਹੋਏਗਾ ਫਿਰ ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਜ਼ਰੂਰ ਕਰਾਂਗੀ। ਤੇ ਇਦਾਂ ਸਾਰੇ ਪਹਿਲਾਂ ਅਪਲਾਈ ਕਰ ਲੈਣਾ ਸਾਰੇ ਮੂੰਹ ਦੇ ਉੱਤੇ ਫੇਸ਼ੀਅਲ, ਤੇ ਜਦੋਂ ਇਹ ਦਸ ਮਿੰਟ ਲੱਗ ਜਾਣਗੇ, ਸੁੱਕ ਥੋੜਾ ਜਿਹਾ ਹੋਏਗਾ, ਫਿਰ ਇਹਨੂੰ ਰੱਬ ਕਰਾਂਗੇ ਅਸੀਂ। ਇਹਨੂੰ ਥੋੜਾ ਜਿਹਾ ਇਦਾਂ ਘਸਾ ਲਾਂਗੇ। ਇਹਦੀ ਫੇਸ਼ੀਅਲ ਕਰ ਜਿਵੇਂ ਕਰਦੇ ਆ ਉਦਾਂ ਕਲੀਨਜ਼ਿੰਗ, ਫੇਸ਼ੀਅਲ ਸਾਰਾ ਕੁਝ ਹੁੰਦਾ। ਲਓ ਜੀ, ਹੁਣ ਦਸ ਮਿੰਟ ਹੋ ਗਏ ਆ ਲੱਗੇ ਨੂੰ, ਤੇ ਹੁਣ ਮੈਂ ਇਹਨੂੰ ਇਦਾਂ ਇਦਾਂ ਕਰਕੇ ਫੇਸ ਨੂੰ ਇਹ ਸਟੈਪ ਇਧਰੋਂ ਸਟੈਪ ਇਦਾਂ ਲੈ ਕੇ ਆਉਣੇ ਆ ਤੇ ਇਧਰੋਂ ਇਦਾਂ। ਲਓ ਜੀ, ਪੂਰੇ ਦਸ ਮਿੰਟ ਹੋ ਗਏ ਤੇ ਮੇਰੀ ਮਸਾਜ ਕੀਤੀ ਅੱਛੀ ਤਰ੍ਹਾਂ। ਧੋਣ ਤੇ ਵੀ ਕਰ ਲਓ। ਜਿਨ੍ਹਾਂ ਦੀਆਂ ਕੋਹਣੀਆਂ ਕਾਲੀਆਂ ਹੋ ਜਾਂਦੀਆਂ ਨਾ, ਕਈ ਵਾਰੀ ਇਦਾਂ ਅਸੀਂ ਆਦਤ ਹੁੰਦੀ ਆ ਸਾਨੂੰ ਬੈਠਣ ਦੀ, ਤੇ ਕੋਹਣੀਆਂ ਕਾਲੀਆਂ ਹੋ ਜਾਂਦੀਆਂ, ਤੇ ਉੱਤੇ ਵੀ ਅਸੀਂ ਯੂਜ਼ ਕਰ ਸਕਦੇ ਹਾਂ। ਸਾਡੇ ਜਿਹੜੇ ਕਾਲਾਪਨ ਆ ਉਹ ਦੂਰ ਹੋ ਜਾਏਗਾ। ਕੋਹਣੀਆਂ ਨੂੰ ਸਾਫ਼ ਕਰੋ। ਗਿੱਟੇ ਸਾਈਡ ਤੇ ਕਈ ਵਾਰੀ ਬੈਠਣ ਨਾਲ ਭਾਰਾ ਬੰਦਾ ਹੋਏ ਤੇ ਉਹਦੀਆਂ ਕਾਲੀਆਂ ਹੋ ਜਾਂਦੀਆਂ, ਉੱਤੇ ਵੀ ਤੁਸੀਂ ਲਗਾ ਸਕਦੇ ਹੋ।
ਕਹਿੰਦੇ ਹੁੰਦੇ ਨੇ ਜਿੰਨਾ ਕਰੋਗੇ ਓਨਾ ਹੀ ਫਲ ਮਿਲਦਾ ਹਨਾ। ਜੇ ਅਸੀਂ ਕਰਾਂਗੇ ਹੀ ਨਾ ਤਾਂ ਸਾਨੂੰ ਫਲ ਕਿੱਥੋਂ, ਫਲ ਦੀ ਉਮੀਦ ਕਿੱਥੋਂ ਰੱਖਾਂਗੇ ਜੇ ਅਸੀਂ ਕੰਮ ਹੀ ਨਹੀਂ ਕਰਾਂਗੇ ਤਾਂ। ਕੋਈ ਕੰਮ ਹੈ ਜੀ ਹਨਾ, ਤੇ ਇਹ ਭੈਣਾਂ ਨੂੰ ਘਰ ਜ਼ਰੂਰ ਕਰਨਾ ਚਾਹੀਦਾ। ਲਓ ਜੀ, ਇਦਾਂ ਹੋ ਗਈ ਫੇਸ਼ੀਅਲ। ਤੇ ਜਿਨ੍ਹਾਂ ਦੀ ਧੌਣ ਪਿੱਛੋਂ ਕਾਲੀ ਹੁੰਦੀ ਉਹ ਤੇ ਵੀ ਤੁਸੀਂ ਅਪਲਾਈ ਕਰੋ ਤੇ ਬਹੁਤ ਵਧੀਆ ਸਾਫ਼ ਹੁੰਦੀ ਹੈ। ਤੇ ਹੁਣ ਮੈਂ ਇੱਕ ਟਿਸ਼ੂ ਦੇ ਨਾਲ ਇਹਨੂੰ ਸਾਫ਼ ਕਰ ਲਾਂਗੀ। ਇਹਨੂੰ ਉਹਦੇ ਨਾਲ ਲਗਾ ਲਓ, ਟਿਸ਼ੂ ਦੇ ਨਾਲ ਇਦਾਂ ਲਾ ਲਾਂਗੇ। ਤੁਸੀਂ ਆਪ ਦੇਖਿਓ ਮੇਰਾ ਚਿਹਰਾ ਕਿੰਨਾ ਕਲੀਨ ਹੋ ਗਿਆ। ਤਾਂ ਹੀ ਟਾਵਲ ਰੱਖ ਲਿਆ ਸੀਗਾ, ਲੱਗ ਜਾਂਦਾ ਨਾ ਕਈ ਵਾਰੀ ਕੋਈ ਦਿਖਾਣਾ ਹੁੰਦਾ, ਉਹ ਧਿਆਨ ਨਹੀਂ ਹੁੰਦਾ। ਲਓ ਜੀ, ਇੱਥੋਂ ਚਿਹਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਤੇ ਤੁਸੀਂ ਸੀਰਮ ਜਿਹੜਾ ਵਰਤਦੇ ਹੋ ਆਪ, ਉਹ ਯੂਜ਼ ਕਰ ਸਕਦੇ ਹੋ, ਕੋਈ ਵੀ ਕਿਸੇ ਵੀ ਬ੍ਰਾਂਡ ਦਾ, ਕੋਈ ਵੀ ਜਿਹੜਾ ਵੀ ਤੁਸੀਂ ਘਰ ਵਿੱਚ ਯੂਜ਼ ਕਰਦੇ ਹੋ ਉਹ ਲਗਾ ਲਓ ਬਾਅਦ ਵਿੱਚ। ਤੇ ਕੋਸ਼ਿਸ਼ ਕਰਿਆ ਕਰੋ ਕਿ ਰਾਤ ਨੂੰ ਜ਼ਿਆਦਾ ਵਧੀਆ ਕਰਕੇ ਜਦੋਂ ਕਿਸੇ ਮੈਰਿਜ ਤੇ ਜਾਣਾ ਹੋਏ ਤੇ ਪਹਿਲਾਂ ਤੁਸੀਂ ਇੱਕ ਵਾਰੀ ਇਹਦਾ ਫੇਸ਼ੀਅਲ ਕਰ ਲਓ, ਤੇ ਬਹੁਤ ਵਧੀਆ ਗਲੋਵਿੰਗ ਸਕਿਨ ਬਣਾਉਂਦਾ ਹੈ ਤੇ ਬਹੁਤ ਵਧੀਆ ਸਾਫ਼ ਸੁਥਰੀ ਤੇ ਇੱਕਦਮ ਮੈਲ ਸਾਰੀ ਕੱਢ ਦਿੰਦਾ ਹੈ। ਤੇ ਚਿਹਰੇ ਤੇ ਮੈਂ ਕੁਛ ਨਹੀਂ, ਪਹਿਲਾਂ ਲਿਪਸਟਿਕ ਲਗਾਈ ਸੀਗੀ ਤੇ ਹੋਰ ਕੁਛ ਨਹੀਂ। ਤੇ ਇਹਨੂੰ ਹੁਣ ਉਤਾਰ ਲਾਂਗੇ ਅਸੀਂ। ਤੇ ਹੁਣ ਅਸੀਂ ਇਦਾਂ ਵੀ ਕਰ ਸਕਦੇ ਹਾਂ, ਵਾਈਪਸ ਦੇ ਨਾਲ ਵੀ ਸਾਫ਼ ਕਰ ਸਕਦੇ ਹਾਂ ਹਨਾ। ਇਹ ਲੈ ਲਓ, ਨਹੀਂ ਤਾਂ ਟਾਵਲ ਲੈ ਲਓ ਇੱਕ, ਤੇ ਉਹਦੇ ਨਾਲ ਠੰਡਾ ਪਾਣੀ ਫਰਿੱਜ ਦਾ ਲੈ ਕੇ, ਕਿਉਂਕਿ ਜਦੋਂ ਅਸੀਂ ਮਸਾਜ ਕਰਦੇ ਹਾਂ ਉਦੋਂ ਸਾਡੇ ਅੰਦਰੋਂ ਹੀਟ ਨਿਕਲਦੀ ਹੈ ਨਾ। ਪਰ ਜ਼ੋਰ ਘੁੱਟ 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 ਕੇ ਬਿਲਕੁਲ ਰੱਬ ਨਹੀਂ ਕਰਨਾ, ਫਿਰ ਤੁਸੀਂ ਕਹੋ ਕਿ ਦੀਦੀ ਮੇਰੇ ਏਦਾਂ ਬਲੈਕ ਹੋ ਗਿਆ, ਇਹ ਹੋ ਗਿਆ ਹਨਾ। ਤੇ ਹੌਲੀ ਹੌਲੀ ਤੁਸੀਂ ਮਸਾਜ ਕਰਨੀ ਹੈ ਚਿਹਰੇ ਦੀ, ਕਿ ਬਹੁਤ ਏਦਾਂ ਦਾ ਨਹੀਂ ਮਲਣਾ। ਲਓ ਜੀ, ਤੁਸੀਂ ਲਾਈਵ ਰਿਜ਼ਲਟ ਦੇਖੋ ਕਿ ਮੇਰੀ ਸਕਿਨ ਸਾਫ਼ ਹੋ ਗਈ। ਗੋਰੀ ਤੇ ਸ਼ਾਇਦ ਮੈਂ ਨਹੀਂ ਆ, ਪਰ ਸਕਿਨ ਮੇਰੀ ਸਾਫ਼ ਹੋ ਗਈ। ਤੇ ਸਕਿਨ ਸਾਫ਼ ਕਰਨ ਵਾਸਤੇ ਥੋੜੇ ਦਿਨ ਮੈਂ ਕਰਾਂਗੀ ਤੇ ਕੀ ਰਿਜ਼ਲਟ ਆਉਂਦਾ, ਤੇ ਮੈਂ ਜੋ ਵੀ ਦੱਸਾਂਗੀ ਤੁਹਾਨੂੰ ਹੋਮ ਰੈਮਡੀ। ਤੇ ਮੈਂ ਜਿਹੜੀ ਤੁਹਾਡੇ ਇਹਦੇ ਵਿੱਚ ਦੱਸਿਆ ਹੋਇਆ ਜਿਹੜੀ ਜਿਹੜੀਆਂ ਚੀਜ਼ਾਂ ਪਾਈਆਂ ਨਾ, ਇੱਕ ਮੈਂ ਥਾਂ ਆਟਾ ਪਾਇਆ, ਤੇ ਹੋ ਸਕੇ ਤੇ ਤੁਸੀਂ ਨਾ ਪਲੀਜ਼ ਸੂੜਾ ਨਹੀਂ ਹੁੰਦਾ ਪਿੰਡਾਂ 'ਚ, ਜਿਵੇਂ ਕਣਕ ਅਸੀਂ ਲੈਂਦੇ ਆ ਆਰਗੈਨਿਕ ਤਾਂ ਉਹਨੂੰ ਪਿਸਾਉਂਦੇ ਆ, ਫਿਰ ਆਟਾ ਥੋੜਾ ਮੋਟਾ ਦਰਦਰਾ ਆਟਾ ਹੁੰਦਾ, ਉਹਨੂੰ ਜਦੋਂ ਛਾਣਦੇ ਹੋ ਤੇ ਸੂੜਾ ਨਿਕਲਦਾ, ਕੋਸ਼ਿਸ਼ ਕਰਿਓ ਕਿ ਚੌਲਾਂ ਦੀ ਜਗ੍ਹਾ ਉਹ ਸੂੜ ਜਾਂਦੀ ਹੈ, ਉਹ ਪਾਉਣਾ, ਉਹ ਪਾਓ, ਕਿਉਂਕਿ ਪਹਿਲਾਂ ਭੈਣਾਂ ਇਦਾਂ ਜਦੋਂ ਪੁਰਾਣੇ ਸਮੇਂ ਤੇ ਕਿਹੜੇ ਪਾਰਲਰ ਹੁੰਦੇ ਸੀਗੇ ਤੇ ਸਾਰੀਆਂ ਭੈਣਾਂ ਘਰੇ ਹੀ ਮਤਲਬ ਵਟਣਾ ਜਿਹਨੂੰ ਕਹਿ ਦਿੰਦੇ, ਉਹ ਬਣਾ ਕੇ ਲਗਾਉਂਦੀਆਂ ਹੁੰਦੀਆਂ ਸੀ ਤੇ ਸਕਿਨ ਬਹੁਤ ਸਾਫ਼ ਹੋ ਜਾਂਦੀ ਹੁੰਦੀ ਸੀਗੀ। ਤੇ ਹੁਣ ਹੀ ਭੈ ਹੁਣ ਹੀ ਰਿਵਾਜ਼ ਆ ਗਿਆ ਕਿ ਵਿਆਹ ਹੋਵੇ ਤੇ ਅਸੀਂ ਪਾਰਲਰਾਂ ਤੇ ਜਾਂਦੇ, ਕੋਈ ਫੰਕਸ਼ਨ ਹੋਵੇ ਤੇ ਪਾਰਲਰਾਂ ਤੇ ਜਾਵੇਂ, ਤੇ ਘਰ ਦਾ ਬਿਲਕੁਲ ਹੀ ਅਸੀਂ ਕੋਈ ਇਦਾਂ ਦੀਆਂ ਜਿਹੜੀਆਂ ਰੈਮਡੀਆਂ ਬਿਲਕੁਲ ਛੱਡ ਚੁੱਕੇ ਹਾਂ, ਜਿਹੜੀਆਂ ਸਾਡੀਆਂ ਪਹਿਲਾਂ ਦੀਆਂ ਹੈਗੀਆਂ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਵਧੀਆ ਲੱਗੀ ਹੋਗੀ, ਤੇ ਜੇ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਇਸ ਤੋਂ ਬਾਅਦ ਮੈਂ ਲਗਾਵਾਂਗੀ ਸੀਰਮ। ਮੈਂ ਮਾਮਾ ਅਰਥ ਦਾ ਸੀਰਮ ਵਰਤਦੀ ਹਾਂ, ਮੈਂ ਕੋਈ ਪ੍ਰਮੋਸ਼ਨ ਵਾਸਤੇ ਨਹੀਂ ਕਰ ਰਹੀ ਕਿਉਂਕਿ ਮੈਂ ਆਲਰੇਡੀ ਵਰਤਦੀ ਹਾਂ। ਤੇ ਤੁਸੀਂ ਜ਼ਰੂਰੀ ਨਹੀਂ ਚੌਲਾਂ ਦੀ ਪੇਸਟ ਨੂੰ ਰੱਖ ਲਓ, ਚਾਵਲਾਂ ਨੂੰ ਭੇਂ ਕੇ ਰੱਖੋ, ਉਹਨੂੰ ਕਰਕੇ ਫੇਸ ਤੇ ਲਗਾ ਲਓ ਤੇ ਬਹੁਤ ਵਧੀਆ ਐਲੋਵੇਰਾ ਜੈਲ ਲਗਾ ਲਓ। ਤੇ ਇਸ ਤੋਂ ਬਾਅਦ ਮੈਂ ਥੋੜਾ ਜਿਹਾ ਸੀਰਮ ਇਦਾਂ ਕਰਕੇ ਇਦਾਂ ਸੀਰਮ ਲਗਾ ਲਓ। ਤੇ ਕੁਛ ਸੀਰਮ ਜਿਹੜਾ ਤੁਸੀਂ ਰਾਤ ਨੂੰ ਹੀ ਯੂਜ਼ ਕਰਨਾ, ਇਦਾਂ ਕਰਕੇ। ਤੇ ਇਦਾਂ ਕਰਕੇ ਲਗਾ ਲਿਓ। ਤੇ ਹੁਣ ਤੁਸੀਂ ਆਪ ਦੇਖੋ, ਚਿਹਰਾ ਇੱਕਦਮ ਸਾਫ਼ ਹੋ ਗਿਆ ਮੇਰਾ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੀ ਹੋਮ ਰੈਮਡੀ ਵਧੀਆ ਲੱਗੇਗੀ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਜਾਇਓ। ਸਤਿ ਸ਼੍ਰੀ ਅਕਾਲ, okay, bye bye, take care.